ਜਰਾ ਇੱਕ ਵਾਰ ਜਿਹੜੇ ਧੀਆਂ ਨੂੰ ਪਿਆਰ ਕਰਦੇ ਆ। ਧੀ ਨੇ ਜਨਮ ਲਿਆ, ਬਾਪ ਨੂੰ ਫਿਕਰ ਲੱਗ ਗਿਆ ਉਹਦੇ ਵਿਆਹ ਦਾ। ਹੋ ਜਦ ਦੀ ਤੇਰੀ ਧੀ ਹੋ ਗਈ ਮੁਟਿਆਰ ਬਾਬਲਾ ਵੇ, ਜਦ ਦੀ ਤੇਰੀ ਧੀ ਹੋ ਗਈ ਮੁਟਿਆਰ ਬਾਬਲਾ ਵੇ, ਧੁਰੋਂ ਲਿਖਾ ਕੇ ਲਿਆਉਂਦੀਆਂ ਧੀਆਂ ਲੇਖ ਬਾਬਲਾ ਵੇ, ਧੁਰੋਂ ਲਿਖਾ ਕੇ ਲਿਆਉਂਦੀਆਂ ਧੀਆਂ ਲੇਖ ਬਾਬਲਾ ਵੇ। ਜਦ ਦੀ ਤੇਰੀ ਧੀ ਹੋ ਗਈ ਮੁਟਿਆਰ ਬਾਬਲਾ ਵੇ, ਕਿਉਂ ਸਮਝਦਾ ਸਿਰ ਤੇ ਧੀਆਂ ਭਾਰ ਬਾਬਲਾ ਵੇ, ਕਿਉਂ ਸਮਝਦਾ ਸਿਰ ਤੇ ਧੀਆਂ ਭਾਰ ਬਾਬਲਾ ਵੇ। ਹੋ ਸੋਚਿਆ ਸੋਚ ਨਾ ਹੋਈਏ, ਬਾਣੀ ਨਿਤ ਪੜ੍ਹਦਾ, ਅਸੀਂ ਚਿੜੀਆਂ ਨੇ ਉੱਡ ਜਾਣਾ, ਫਿਕਰ ਤੂੰ ਕਿਉਂ ਕਰਦਾ? ਤੂੰ ਮੇਰੀ ਭੈਣ ਵੱਲੋਂ ਬਹੁਤ ਸਾਰਾ ਮਾਣ, ਧੀਆਂ ਦੇ ਨਾਂ ਤੇ ਬਹੁਤ ਸਾਰਾ ਮਾਣ। ਸੋਚਿਆ ਸੋਚ ਨਾ ਹੋਈਏ, ਬਾਣੀ ਨਿਤ ਪੜ੍ਹਦਾ, ਅਸੀਂ ਚਿੜੀਆਂ ਨੇ ਉੱਡ ਜਾਣਾ, ਫਿਕਰ ਤੂੰ ਕਿਉਂ ਕਰਦਾ? ਓ ਦਾਤੇ ਚੋਗ ਖਿਲਾਰੀ, ਦਾਤੇ ਚੋਗ ਖਿਲਾਰੀ, ਕਿਹੜੇ ਦੇਸ਼ ਬਾਬਲਾ ਵੇ, ਧੁਰੋਂ ਲਿਖਾ ਕੇ ਲਿਆਉਂਦੀਆਂ ਧੀਆਂ ਲੇਖ ਬਾਬਲਾ ਵੇ, ਧੁਰੋਂ ਲਿਖਾ ਕੇ ਲਿਆਉਂਦੀਆਂ ਧੀਆਂ ਲੇਖ ਬਾਬਲਾ ਵੇ। ਸੋ ਬੇਟੀਆਂ ਦੇ ਨਾਂ ਤੇ ਬਹੁਤ ਸਾਰਾ ਕਮੇਟੀ ਵੱਲੋਂ ਮਾਣ ਔਰ ਸਾਡੇ ਕੁਲਥਮ ਭਾਜੀ ਤਹਿ ਦਿਲੋਂ ਧੰਨਵਾਦ ਕਰਦੇ। ਕਿਆ ਬਾਤ ਹੈ, ਕੁਲਥਮ ਭਾਜੀ ਵੱਲੋਂ ਬਹੁਤ ਸਾਰਾ ਮਾਣ ਸਾਡੇ ਸਰਬਜੀਤ ਭਾਜੀ ਰਾਹੀਂ। ਸੋ ਨੰਨ੍ਹੀਆਂ ਨੰਨ੍ਹੀਆਂ ਬੇਟੀਆਂ ਵੱਲੋਂ ਬਹੁਤ ਸਾਰਾ ਮਾਣ। Thank you ਭਾਜੀ, ਮਿਹਰਬਾਨੀ। ਸਾਡੇ ਕੁਲਥਮ ਭਾਜੀ ਵੱਲੋਂ ਬਹੁਤ ਸਾਰਾ ਮਾਣ, ਤਹਿ ਦਿਲੋਂ ਧੰਨਵਾਦ ਕਰਦੇ। ਹੋ ਧੀ ਵਰਗਾ ਨਾਦਾਨ ਸਿਆਣੇ ਕਹਿੰਦੇ ਨੇ, ਤੈਨੂੰ ਕਿਹੜੇ ਫਿਕਰ ਜੋ ਚਿੰਬੜੇ ਰਹਿੰਦੇ ਨੇ। ਹੋ ਧੀ ਵਰਗਾ ਨਾਦਾਨ ਸਿਆਣੇ ਕਹਿੰਦੇ ਨੇ, ਤੈਨੂੰ ਕਿਹੜੇ ਫਿਕਰ ਜੋ ਚਿੰਬੜੇ ਰਹਿੰਦੇ ਨੇ। ਓ ਵੇਖੀਂ ਕਿਤੇ ਨਾ ਆਜੀਂ, ਓ ਵੇਖੀਂ ਕਿਤੇ ਨਾ ਆਜੀਂ ਕਰਜ਼ੇ ਹੇਠ ਬਾਬਲਾ ਵੇ। ਧੁਰੋਂ ਲਿਖਾ ਕੇ ਲਿਆਉਂਦੀਆਂ ਧੀਆਂ ਲੇਖ ਬਾਬਲਾ ਵੇ, ਧੁਰੋਂ ਲਿਖਾ ਕੇ ਲਿਆਉਂਦੀਆਂ ਧੀਆਂ ਲੇਖ ਬਾਬਲਾ ਵੇ।